ਭਾਰਤ ਕਹਿੰਦਾ ਕਿ ਦਰਬਾਰ ਸਾਹਿਬ ਤੇ ਮਿਜ਼ਾਈਲ ਡਿੱਗਣ ਲੱਗੀ ਸੀ, ਮਸਾਂ ਹੀ ਰੋਕੀ। ਇੱਕ ਬੀਜੇਪੀ ਦਾ ਲੀਡਰ ਦਿੱਲੀ ਦਾ, ਉਹ ਇੱਕ ਪੋਸਟਰ ਬਣਾ ਕੇ ਵਾਇਰਲ ਕਰ ਦਿੰਦਾ ਕਿ ਮੋਦੀ ਬਚਾ ਰਿਹਾ, ਐਵੇਂ ਮੋਦੀ ਬਚਾ ਰਿਹਾ, ਚੌਂਕੀਦਾਰ ਚੌਂਕੀਦਾਰ ਹੀ ਚੋਰ ਹੈ। ਉਹ ਬਚਾ ਰਿਹਾ ਦਰਬਾਰ ਸਾਹਿਬ ਨੂੰ, ਉਹਦੀ ਕੀ ਔਕਾਤ ਆ ਗਈ? ਬਚਾ ਦੇ, ਉਹਦੀ ਕੀ ਔਕਾਤ? ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਗੋਲੇ ਮਾਰੇ ਆ, ਸਾਨੂੰ ਭੁੱਲਿਆ ਨਹੀਂ। ਤੁਸੀਂ ਕਹਿੰਦੇ ਹੋ ਪਾਕਿਸਤਾਨ ਦੇ ਕੋਲੋਂ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਛੋਟੇ-ਛੋਟੇ ਬੱਚੇ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਭਾਰਤ ਦੇ ਅੰਦਰ ਇਹ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ ਕਿ ਪਾਕਿਸਤਾਨ ਦੀ ਫੌਜ ਵੱਲੋਂ, ਪਾਕਿਸਤਾਨ ਵੱਲੋਂ ਇੱਕ ਮਿਜ਼ਾਈਲ ਛੱਡਿਆ ਗਿਆ ਦਰਬਾਰ ਸਾਹਿਬ ਦੇ ਉੱਤੇ ਤੇ ਮੋਦੀ ਸਰਕਾਰ ਨੇ ਉਹ ਮਿਜ਼ਾਈਲ ਨੂੰ ਮਾਰ ਗਿਰਾਇਆ ਤੇ ਦਰਬਾਰ ਸਾਹਿਬ ਨੂੰ ਬਚਾ ਲਿਆ, ਦਰਬਾਰ ਸਾਹਿਬ ਦੀ ਹਿਫਾਜ਼ਤ ਕੀਤੀ। ਇਹ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ, ਜਦਕਿ ਸਾਰੇ ਲੋਕਾਂ ਨੂੰ ਪਤਾ ਹੈ, ਸਿੱਖ ਸਰਦਾਰ ਵੀ ਬੜੀ ਅੱਛੀ ਤਰ੍ਹਾਂ ਜਾਣਦੇ ਨੇ ਕਿ ਮੋਦੀ ਸਰਕਾਰ ਹੀ ਜਿਹੜਾ ਦੁਸ਼ਮਣ ਹੈ ਭਾਰਤ ਦਾ, ਭਾਰਤ ਦੇ ਲੋਕਾਂ ਦਾ ਤੇ ਚੜ੍ਹਦੇ ਪੰਜਾਬ ਦਾ, ਉਹ ਖੁਦ ਹੀ ਦੁਸ਼ਮਣ ਹੈ। ਤੇ ਉਹ ਨੈਰੇਟਿਵ ਸੈੱਟ ਕਰ ਰਿਹਾ ਹੈ ਕਿ ਜਿਹੜੇ ਮਿਜ਼ਾਈਲ ਨੇ ਉਹ ਛੱਡੇ ਗਏ ਪਾਕਿਸਤਾਨ ਵੱਲੋਂ ਦਰਬਾਰ ਸਾਹਿਬ ਤੇ। ਇਹ ਗੱਲ ਕਿਸੇ ਵੀ ਤਰੀਕੇ ਦੇ ਨਾਲ ਮੰਨਣ ਦੇ ਵਿੱਚ ਨਹੀਂ ਆਉਂਦੀ। ਸਰਦਾਰ ਜੀ ਨੇ ਕਿਹਾ ਕਿ 84 ਦੇ ਅੰਦਰ ਜਿਹੜੇ ਦੰਗੇ ਹੋਏ, ਦਰਬਾਰ ਸਾਹਿਬ ਤੇ ਹਮਲੇ, ਉਹ ਮੋਦੀ ਨੇ ਕਰਵਾਏ, ਮਾਸੂਮ ਬੱਚਿਆਂ ਨੂੰ ਸ਼ਹੀਦ ਕਰਵਾਇਆ, ਉਹ ਮੋਦੀ ਨੇ ਕਰਵਾਇਆ। ਤੇ ਹੁਣ ਇਹ ਨੈਰੇਟਿਵ ਸੈੱਟ ਕਰ ਰਿਹਾ ਹੈ ਕਿ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਹੈ ਉਹ ਪਾਕਿਸਤਾਨ ਵੱਲੋਂ ਹੋਇਆ ਹੈ ਤੇ ਉਸ ਹਮਲੇ ਦੇ ਅੰਦਰ ਉਸ ਜਿਹੜਾ ਹਮਲਾ ਹੋਇਆ ਉਹ ਮੈਂ ਬਚਾਇਆ। ਕੀ ਇਹਦੀ ਹਕੀਕਤ ਹੈ? ਇਸ ਮੁਤੱਲਕ ਅੱਜ ਦੀ ਵੀਡੀਓ, ਇਹ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਦੀਆਂ ਬੱਤੀਆਂ ਬੰਦ ਹੋ ਗਈਆਂ ਤੇ ਦੂਜੇ ਦੀਆਂ ਜਗਦੀਆਂ। ਉੱਥੇ ਰੂਹਾਨੀਅਤ ਦਾ ਕੇਂਦਰ ਆ। ਬੱਤੀਆਂ ਬੁਝਣ ਦੇ ਨਾਲ, ਬੱਤੀਆਂ ਜਗਣ ਦੇ ਨਾਲ ਦਰਬਾਰ ਸਾਹਿਬ ਦੀ ਰੂਹਾਨੀਅਤ ਖਤਮ ਨਹੀਂ ਹੋਣ ਲੱਗੀ। ਉੱਥੇ ਜ਼ਿਆਦਾ ਬੱਤੀਆਂ ਜਗਾ ਦਾਂਗੇ ਤੇ ਇਹ ਨਹੀਂ ਕਹਿ ਸਕਦੇ ਕਿ ਦਰਬਾਰ ਸਾਹਿਬ ਜ਼ਿਆਦਾ ਚਮਕ ਉੱਠਿਆ, ਤੇ ਬੁਝਾ ਦਾਂਗੇ ਤੇ ਕਹਿ ਦਾਂਗੇ ਹਨੇਰਾ ਆ ਗਿਆ। ਉਹ ਰੂਹਾਨੀਅਤ ਦਾ ਸੋਮਾ ਤੇ ਉਹਦੀ ਰੂਹਾਨੀਅਤ ਮੈਂ ਇਹ ਸਮਝਦਾ ਕਿ ਲਾਈਟਾਂ ਬੰਦ ਕਰਨ ਦੇ ਨਾਲ ਬਹੁਤੀ ਵਧੀ। ਜਦੋਂ ਅਸੀਂ ਪਰਕਰਮਾ 'ਚ ਬਹਿ ਕੇ ਸੱਚਖੰਡ ਸਾਹਿਬ ਵੱਲ ਦੇਖਦੇ ਸੀ ਤੇ ਅੰਦਰ ਲੈਂਪ ਜਗਦਾ ਸੀ ਤੇ ਉਹ ਸੋਭਾ ਅੱਖਾਂ ਨੂੰ ਠੰਡਕ ਦਿੰਦੀ ਸੀ। ਬਹੁਤੀਆਂ ਰੌਸ਼ਨੀਆਂ, ਬਹੁਤੀਆਂ ਲਾਈਟਾਂ ਵੀ ਜਿਹੜੀਆਂ ਅੱਖਾਂ ਨੂੰ ਦਰਦ ਹੋਣ ਲਾ ਦਿੰਦੀਆਂ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈ। ਵੱਡੀ ਗੱਲ ਇਹ ਹੈ ਕਿ ਇੱਥੇ ਸਿੱਖਾਂ ਦੀ ਭੂਮਿਕਾ ਇਸ ਖਿੱਤੇ ਦੇ ਵਿੱਚ ਉਜਾਗਰ ਹੋਈ ਹੈ, ਜਿਹਨੂੰ ਕੋਈ ਵੀ ਨਹੀਂ ਦੇਖ ਰਿਹਾ। ਪਾਕਿਸਤਾਨ ਕਹਿੰਦਾ ਕਿ ਅਸੀਂ ਸਿੱਖਾਂ ਦੇ ਖਿਲਾਫ ਲੜਨਾ ਨਹੀਂ ਚਾਹੁੰਦੇ ਤੇ ਭਾਰਤ ਕਹਿੰਦਾ ਅਸੀਂ ਸਿੱਖਾਂ ਦੇ ਬਿਨਾਂ ਲੜਨਾ ਨਹੀਂ ਚਾਹੁੰਦੇ। ਪਾਕਿਸਤਾਨ ਇਹ ਨੈਰੇਟਿਵ ਫੈਲਾਉਂਦਾ ਕਿ ਨਨਕਾਣਾ ਸਾਹਿਬ ਤੇ ਭਾਰਤ ਨੇ ਮਿਜ਼ਾਈਲ ਸੁੱਟਤੀ ਹੈ। ਭਾਰਤ ਕਹਿੰਦਾ ਕਿ ਦਰਬਾਰ ਸਾਹਿਬ ਤੇ ਮਿਜ਼ਾਈਲ ਡਿੱਗਣ ਲੱਗੀ ਸੀ, ਮਸਾਂ ਹੀ ਰੋਕੀ। ਇੱਕ ਬੀਜੇਪੀ ਦਾ ਲੀਡਰ ਦਿੱਲੀ ਦਾ, ਉਹ ਇੱਕ ਪੋਸਟਰ ਬਣਾ ਕੇ ਵਾਇਰਲ ਕਰ ਦਿੰਦਾ ਕਿ ਮੋਦੀ ਬਚਾ ਰਿਹਾ ਐਵੇਂ।
ਮੋਦੀ ਬਚਾ ਰਿਹਾ, ਚੌਂਕੀਦਾਰ, ਚੌਂਕੀਦਾਰ ਹੀ ਚੋਰ ਹੈ। ਉਹ ਬਚਾ ਰਿਹਾ ਦਰਬਾਰ ਸਾਹਿਬ ਨੂੰ, ਉਹਦੀ ਕੀ ਔਕਾਤ ਆ ਗਈ ਬਚਾ ਦੇ, ਉਹਦੀ ਕੀ ਔਕਾਤ? ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਗੋਲੇ ਮਾਰੇ ਆ, ਸਾਨੂੰ ਭੁੱਲਿਆ ਨਹੀਂ। ਤੁਸੀਂ ਕਹਿੰਦੇ ਹੋ ਪਾਕਿਸਤਾਨ ਦੇ ਕੋਲੋਂ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਛੋਟੇ-ਛੋਟੇ ਬੱਚੇ ਦਰਬਾਰ ਸਾਹਿਬ ਢਾਏ ਆ, ਅਕਾਲ ਤਖਤ ਸਾਹਿਬ ਦੀ ਬਿਲਡਿੰਗ ਢਹਿ ਢੇਰੀ ਕਰ ਦਿੱਤੀ ਗਈ, ਦਰਬਾਰ ਸਾਹਿਬ ਤੇ ਗੋਲੀਆਂ ਦੇ ਨਿਸ਼ਾਨ ਅਜੇ ਵੀ ਮੌਜੂਦ ਨੇ, ਸਾਨੂੰ ਪਰਕਰਮਾ 'ਚ ਨਿਸ਼ਾਨ ਅਜੇ ਵੀ ਮੌਜੂਦ ਨੇ ਜਿਹੜੀਆਂ ਭਾਰਤ ਦੀਆਂ ਫੌਜਾਂ ਨੇ ਮਾਰੀਆਂ। ਤੁਸੀਂ ਸਾਡੇ ਜ਼ਖਮਾਂ ਨੂੰ ਕੁਰੇਦਦੇ ਹੋ ਇਹੋ ਜਿਹੀਆਂ ਗੱਲਾਂ ਕਰਕੇ, ਸਿੱਖਾਂ ਨੂੰ ਉਕਸਾਉਂਦੇ ਹੋ। ਇਹ ਭਾਰਤ ਦੇ ਲੀਡਰਾਂ ਨੂੰ, ਭਾਰਤ ਦੇ ਮੀਡੀਆ ਨੂੰ ਸਮਝ ਲੈਣਾ ਚਾਹੀਦਾ ਕਿ ਇਹੋ ਜਿਹੀਆਂ ਬੇਵਕੂਫੀਆਂ ਨਾ ਕਰਨ। ਅਸੀਂ ਭੁੱਲੇ ਨਹੀਂ ਸਾਡੇ ਤੇ ਕੀ ਬੀਤਿਆ। ਮੋਦੀ ਹੈ ਰੱਖਿਆ ਕਰਨ ਵਾਲਾ, ਉਹ ਹਕੂਮਤ, ਉਹ ਹੱਥ ਜਿਨ੍ਹਾਂ ਨੇ ਸਾਡੇ ਤੇ ਟੈਂਕ ਚਾੜ੍ਹੇ। ਹੁਣ ਇਹ ਕਹਿ ਦੇਣਗੇ ਉਹ ਤੇ ਕਾਂਗਰਸ ਨੇ ਕੀਤਾ, ਪਰ ਬੀਜੇਪੀ ਦੇ ਲੀਡਰ ਅਡਵਾਨੀ ਵਰਗੇ ਆਪਣੀਆਂ ਕਿਤਾਬਾਂ 'ਚ ਲਿਖਦੇ ਕਿ ਇੰਦਰਾ ਗਾਂਧੀ ਨਹੀਂ ਸੀ ਮੰਨਦੀ, ਅਸੀਂ ਮਜਬੂਰ ਕੀਤਾ ਉਹਨੂੰ, ਅਸੀਂ ਮਜਬੂਰ ਕਿ ਦਰਬਾਰ ਸਾਹਿਬ ਟੈਂਕ ਲੈ ਕੇ ਜਾ, ਛੋਟੇ ਛੋਟੇ ਬੱਚਿਆਂ ਦਾ ਘਾਣ ਕਰਦੇ। ਅਸੀਂ ਨਹੀਂ ਚਾਹੁੰਦੇ ਜੰਗ ਯਾਰ, ਸਾਡੀ ਧਰਤੀ ਤੇ ਕਿਉਂ ਜੰਗ ਲੜ ਰਹੇ ਹੋ? ਤੁਸੀਂ ਕਹਿੰਦੇ ਹੋ ਕਿ ਉਹਨਾਂ 26 ਜਾਣਿਆਂ ਦਾ ਇਨਸਾਫ ਲੈਣਾ, ਜਿਹੜੇ 50-60 ਹੋਰ ਮਰ ਗਏ ਉਹਨਾਂ ਦਾ ਇਨਸਾਫ ਕੌਣ ਲੈ ਕੇ ਦਊਗਾ? ਮੈਂ ਪਹਿਲਗਾਮ ਕਈ ਵਾਰ ਗਿਆ, ਉੱਥੇ ਯਾਰ ਇੰਨੀ ਮਿਲਟਰੀ ਆ, ਇੰਨੀ ਜ਼ਿਆਦਾ ਇੰਟੈਲੀਜੈਂਸ ਆ, ਉੱਥੇ ਤਾਂ ਚਿੜੀ ਪਰ ਨਹੀਂ ਮਾਰ ਸਕਦੀ। ਅਸੀਂ ਪੰਜਾਬ ਤੋਂ ਗਏ ਸੀ, 5-6 ਵਾਰ ਤਾਂ ਸਾਡੀ ਚੈਕਿੰਗ ਹੋ ਗਈ। ਤੇ ਇੱਕ ਟੂਰਿਸਟ ਸਪੋਟ ਆ, ਉੱਥੇ ਬੰਦੇ ਵੱਡੀਆਂ ਗੰਨਾਂ ਲੈ ਕੇ ਪਹੁੰਚਦੇ ਆ, ਫਾਇਰ ਕਰਦੇ ਆ, ਮੌਕੇ ਤੋਂ ਬੰਦੇ ਨਿਕਲ ਜਾਂਦੇ ਆ। ਕਿੰਨੀ ਕੁ ਲੇਟ ਹੋ ਗਈ ਮਿਲਟਰੀ ਉੱਥੋਂ ਵੀ? ਟੂਰਿਸਟ ਸਪੋਟ ਦੇ ਉੱਤੇ ਤੇ ਬਹੁਤ ਜ਼ਿਆਦਾ ਇੰਟੈਲੀਜੈਂਸ ਹੋਣੀ ਚਾਹੀਦੀ ਆ, ਉੱਥੇ ਬਹੁਤ ਜ਼ਿਆਦਾ ਮਿਲਟਰੀ ਹੋਣੀ ਚਾਹੀਦੀ ਆ। ਅਜੇ ਤੱਕ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਕੀਤੀ ਗਈ? ਅਜੇ ਤੱਕ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਕੀਤੀ ਗਈ? ਕਿਹਦਾ ਫੇਲੀਅਰ ਆ? ਭਾਰਤ ਦਾ ਮੁੱਖ ਮੰਤਰੀ ਇਸ ਗੱਲ ਦੀ ਮਾਫੀ ਮੰਗੇ, ਇਹ ਉਹਦਾ ਫੇਲੀਅਰ ਆ, ਉਹਦੀਆਂ ਫੋਰਸਾਂ ਦਾ ਫੇਲੀਅਰ ਹੈ ਕਿ ਉੱਥੇ ਬੰਦੇ ਮਰ ਗਏ।
ਆਖਰੀ ਸਵਾਲ ਤੇ ਆਉਂਗਾ, ਜਿਸ ਦਿਨ ਪਹਿਲੇ ਦਿਨ ਬਲੈਕ ਆਊਟ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦੂਸਰੇ ਪਾਸੇ ਉਦੋਂ IPL ਚੱਲ ਰਹੇ ਸੀਗੇ, ਸਟੇਡੀਅਮ 'ਚ ਵੱਡੀਆਂ ਲਾਈਟਾਂ ਵੀ ਚੱਲ ਰਹੀ ਸੀਗੀਆਂ, ਹਾਲਾਂਕਿ 2 ਦਿਨ ਬਾਅਦ ਉਹ ਸਟੇਡੀਅਮ ਤੋਂ ਬਾਅਦ ਜਿਹੜੇ ਮੈਚ ਬੰਦ ਹੋਇਆ। ਦੂਸਰੇ ਪਾਸੇ ਆਪਰੇਸ਼ਨ ਸਿੰਦੂਰ ਦੇ ਟ੍ਰੇਡਮਾਰਕ ਖਰੀਦੇ ਜਾ ਰਹੇ ਨੇ ਕਿ ਕੱਲ੍ਹ ਨੂੰ ਇਸ ਦੀ ਫਿਲਮ ਬਣੇਗੀ ਤਾਂ ਕਰੋੜਾਂ ਦੇ ਵਿੱਚ ਵੇਚਾਂਗੇ, ਕਿਵੇਂ ਦੇਖਦੇ ਹੋ?
ਗੱਲ ਇਹ ਹੈ ਕਿ ਗੱਲ ਨੂੰ ਜਿੰਨਾ ਮਰਜ਼ੀ ਲੰਬਾ ਖਿੱਚ ਲਓ, IPL Amritsar 'ਚ ਥੋੜ੍ਹੀ ਚੱਲ ਰਿਹਾ ਸੀ, IPL ਕਿੱਥੇ ਚੱਲ ਰਿਹਾ? ਉਹ ਸਟੇਟਾਂ ਜਿਹੜੀਆਂ ਪਾਕਿਸਤਾਨ ਤੋਂ 3-3 ਹਜ਼ਾਰ ਕਿਲੋਮੀਟਰ ਨੇ, ਦਰਬਾਰ ਸਾਹਿਬ ਅੰਮ੍ਰਿਤਸਰ ਬਾਰਡਰ ਤੋਂ 20 ਕਿਲੋਮੀਟਰ ਦੀ ਦੂਰੀ ਤੇ ਆ। ਜਿੱਥੇ ਡਰੋਨ ਐਕਟੀਵਿਟੀ ਹੋ ਰਹੀ ਆ, ਲਾਈਟਾਂ ਉੱਥੇ ਬੰਦ ਕੀਤੀਆਂ ਜਾਣੀਆਂ। ਅਸੀਂ ਵਿਰੋਧ ਕਰਦੇ ਹਾਂ ਚੀਜ਼ਾਂ ਦਾ, ਪਰ ਜਿਹੜੀਆਂ ਚੀਜ਼ਾਂ ਦਾ ਨਹੀਂ ਕਰਨਾ ਚਾਹੀਦਾ ਉਹਦਾ ਨਹੀਂ ਕਰਨਾ ਚਾਹੀਦਾ। ਮੁੱਕਦੀ ਗੱਲ ਇਹ ਹੈ ਕਿ ਭਾਰਤ ਦੇ ਵਿੱਚ ਨਾ ਤਾਂ ਜਸ਼ਨ ਬੰਦ ਹੋਣੇ ਆ, ਨਾ ਪ੍ਰੋਗਰਾਮ ਬੰਦ ਹੋਣੇ ਆ। ਇੱਕ ਪਾਸੇ ਪਹਿਲਗਾਮ 'ਚ ਹਾਦਸਾ ਹੋਇਆ, ਤੀਜੇ ਦਿਨ ਵਾਹਗੇ ਬਾਰਡਰ ਤੇ ਜਨਾਨੀਆਂ ਨੱਚ ਰਹੀਆਂ ਸਨ ਤਿਰੰਗੇ ਬੰਨ੍ਹ ਕੇ ਸਿਰਾਂ ਦੇ ਉੱਤੇ।
ਉਹਨਾਂ ਪਰਿਵਾਰਾਂ ਨੂੰ ਕਿਹਨੇ ਯਾਦ ਕਰਨਾ? ਉਸ ਪਰਿਵਾਰ ਦੀ ਬੀਬੀ ਨੇ ਇਹ ਕਿਹਾ ਕਿ ਅਸੀਂ ਅਮਨ ਚਾਹੁੰਦੇ, ਅਸੀਂ ਜੰਗ ਨਹੀਂ ਚਾਹੁੰਦੇ, ਤੇ ਉਹਨੂੰ ਥੱਲੇ ਇਹੋ ਇਹੋ ਜਿਹੇ ਇਲਜ਼ਾਮ IT media ਵੱਲੋਂ ਲੱਗੇ, ਇਹੋ ਇਹੋ ਜਿਹੀਆਂ ਗੱਲਾਂ ਕਹੀਆਂ ਕਿ ਉਹ ਔਰਤ ਦਾ ਹਿਰਦਾ ਵਲੂੰਧਰਿਆ ਗਿਆ ਉਹ ਕਿ ਇਹ ਮੁਸਲਮਾਨਾਂ ਨਾਲ ਰਹਿੰਦੀ ਸੀ, ਇਹ ਆਹ ਕਰਦੀ ਸੀ, ਆਹ ਕਰਦੀ ਸੀ। ਇੱਥੋਂ ਤੱਕ ਉਹ ਮਿਸ਼ਰਾ ਜੀ ਨੇ, ਚੀਫ ਸਿਕਿਉਰਿਟੀ ਜਿਨ੍ਹਾਂ ਨੇ, ਚੀਫ ਸੈਕਟਰੀ ਨੇ, ਜਿਨ੍ਹਾਂ ਨੇ ਐਲਾਨ ਕੀਤਾ ਸੀ ਕਿ ਭਾਰਤ ਸੀਜ਼ ਫਾਇਰ ਕਰਦਾ, ਉਹਨਾਂ ਨੂੰ ਆਪਣਾ ਅਕਾਊਂਟ ਜਿਹੜਾ ਉਹ ਬਲੌਕ ਕਰਨਾ ਪੈ ਗਿਆ, ਪ੍ਰਾਈਵੇਟ ਕਰਨਾ ਪੈ ਗਿਆ, ਕਿਉਂਕਿ ਥੱਲੇ ਇਹੋ ਇਹੋ ਜਿਹੇ ਕਮੈਂਟ ਆ ਰਹੇ ਸੀ ਵੀ ਤੇਰੀ ਬੱਚੀ ਦਾ ਰੇਪ ਕਰਾਂਗੇ, ਤੈਨੂੰ ਆਹ ਕਰਾਂਗੇ, ਤੈਨੂੰ ਆਹ ਕਰਾਂਗੇ। ਇਹੋ ਜਿਹੇ ਜਨੂਨੀ ਬੰਦੇ ਯਾਰ ਖਤਮ ਕਰ ਦੇਣੇ ਚਾਹੀਦੇ। ਇਹ ਕਿੱਥੋਂ ਆਉਂਦਾ ਯਾਰ ਇਹਨਾਂ ਲੀਡਰਾਂ ਦੇ ਬਿਆਨਾਂ ਚੋਂ, ਜਿਹੜੇ ਕਹਿੰਦੇ 56 ਇੰਚ ਕੀ ਛਾਤੀ ਹੈ? ਤੁਹਾਡੀ ਛਾਤੀ ਦੇ ਵਿੱਚੋਂ ਦੀ ਬੰਦੇ ਮਾਰ ਕੇ ਚਲ ਗਏ ਅਗਲੇ, ਤੇ ਬੰਦੇ ਫੜੇ ਨਹੀਂ ਗਏ। ਪੁਲਵਾਮਾ 'ਚ ਅਟੈਕ ਹੋਇਆ, ਕਿੱਥੇ ਆ ਉਹਦੀ ਜਾਂਚ? ਕਿਹੜੇ ਬੰਦੇ ਦੋਸ਼ੀ ਨੇ, ਦੱਸਿਆ?
ਇੰਟੈਲੀਜੈਂਸੀ ਰਿਪੋਰਟ ਤੱਕ ਨਹੀਂ ਆਈ ਹਾਲੇ ਤੱਕ।
ਅਜੇ ਤੱਕ ਨਹੀਂ ਆਈਆਂ। ਕਿੱਥੋਂ ਬੰਦੇ ਆਏ, ਕਿਹੜੇ ਪਾਸੇ ਗਏ? ਇੱਕ ਇੱਕ ਥਾਂ ਤੇ ਕੈਮਰਾ ਕਸ਼ਮੀਰ ਦੇ ਵਿੱਚ। ਕਿੱਥੋਂ ਬੰਦੇ ਆਏ, ਕਿੱਥੇ ਗਏ, ਹਥਿਆਰ ਕਿਹਨੇ ਦਿੱਤੇ ਉਹਨਾਂ ਨੂੰ? ਕੋਈ ਇਨਕੁਆਇਰੀ ਹੋਊਗੀ? ਨਹੀਂ ਹੋਊਗੀ, ਨਾ ਕਿਸੇ ਨੇ ਸਵਾਲ ਕਰਨਾ। ਸਾਰਾ ਸਵਾਲ ਇਸ ਪਾਸੇ ਆ ਵੀ ਜੰਗ ਜਿੱਤ ਗਿਆ ਭਾਰਤ, ਤੁਸੀਂ ਐਡਾ ਤਕੜਾ ਜਹਾਜ਼ ਆਪਣਾ ਗਵਾ ਲਿਆ, ਬਾਰਡਰ ਦੇ ਉੱਤੇ ਇੰਨੇ ਬੰਦੇ ਆਪਣੇ ਮਰਵਾ ਲਏ, ਸਿਵਿਲੀਅਨਸ ਦੇ ਘਰ ਟੁੱਟ ਗਏ ਪੁੰਛ ਦੇ ਵਿੱਚ, ਉੱਥੇ ਸਿੱਖ ਸ਼ਹੀਦ ਹੋ ਗਏ। ਹਿਸਾਬ ਕੌਣ ਦੇਊਗਾ? ਜਵਾਬ ਕੌਣ ਦੇਊਗਾ? ਇਹ ਤਾਂ ਪੰਜਾਬ ਦੇ ਲੋਕ ਪੁੱਛਣਗੇ ਕਿ ਜੰਗ ਚਾਹੁਣ ਵਾਲਿਓ ਦੱਸੋ, ਜਿਨ੍ਹਾਂ ਦੇ ਜੀ ਮਰ ਗਏ ਉਹਨਾਂ ਨੂੰ ਹਿਸਾਬ ਕੌਣ ਦਊਗਾ, ਉਹਨਾਂ ਨੂੰ ਜਵਾਬ ਕੌਣ ਦਊਗਾ?
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀਗਾ ਮੇਨ ਮੁੱਖ ਕਾਰਨ ਕਿ ਕਿਉਂ ਪੰਜਾਬ ਜਿਹੜਾ ਹੈ ਜੰਗ ਨਹੀਂ ਚਾਹੁੰਦਾ। ਜਿੱਥੇ ਪਹਿਲਗਾਮ 'ਚ ਹਮਲਾ ਹੋਇਆ, ਉੱਥੇ ਇੰਨੇ ਚੈੱਕ ਪੋਸਟ ਨੇ ਕਿ ਲੋਕ ਇਹ ਸਵਾਲ ਨਹੀਂ ਕਰ ਰਹੇ ਸਰਕਾਰਾਂ ਨੂੰ ਕਿ ਕਿੱਥੇ ਹੈ ਇੰਟੈਲੀਜੈਂਸੀ ਰਿਪੋਰਟ ਉਸ ਹਮਲੇ ਦੀ ਜਿਸ ਤੇ ਪਹਿਲਗਾਮ ਵਿੱਚ ਆਮ ਲੋਕ ਮਾਰੇ ਗਏ। ਦੂਸਰੇ ਪਾਸੇ ਜਿਸ ਪਾਸੇ ਭਾਰਤ ਨੇ ਜੰਗ ਦਾ ਐਲਾਨ ਕਰ ਦਿੱਤਾ, ਆਪਰੇਸ਼ਨ ਸਿੰਦੂਰ ਦਾ ਜਿਹੜਾ ਐਲਾਨ ਕਰ ਦਿੱਤਾ, ਉਸ ਦੇ ਵਿੱਚ ਆਪਣਾ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਐਕਸਪੋਜ਼ ਹੋ ਗਿਆ ਹੈ ਮੋਦੀ ਬਹੁਤ ਬੁਰੀ ਤਰ੍ਹਾਂ ਨੈਰੇਟਿਵ ਸੈੱਟ ਕਰਨ ਦੇ ਚੱਕਰਾਂ ਦੇ ਅੰਦਰ ਕਿ ਤੇਰੀ ਕੀ ਔਕਾਤ ਹੈ ਕਿ ਤੂੰ ਦਰਬਾਰ ਸਾਹਿਬ ਨੂੰ ਬਚਾਏਂਗਾ, ਤੂੰ ਗੁਰਦੁਆਰਿਆਂ ਨੂੰ ਤੂੰ ਬਚਾਏਂਗਾ, ਤੇਰੀ ਕੀ ਔਕਾਤ ਹੈ? ਤੇ ਸਿੱਖ ਸਰਦਾਰਾਂ ਨੇ ਬਹੁਤ ਅੱਛੀ ਤਰ੍ਹਾਂ ਆਇਨਾ ਦਿਖਾਇਆ। ਇਹ ਉਹੀ ਮੋਦੀ ਹੈ ਜਿਹਨੇ 84 ਦੇ ਅੰਦਰ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਸ਼ਹੀਦ ਕਰਵਾਇਆ, ਦਰਬਾਰ ਸਾਹਿਬ ਤੇ ਟੈਂਕ ਚਲਵਾਏ। ਇਹ ਪੋਲਿਟਿਕਸ ਕਰਦਾ ਹੈ ਲਾਸ਼ਾਂ ਤੇ, ਲੋਕਾਂ ਦੇ ਕਤਲ ਤੇ ਇਹ ਪੋਲਿਟਿਕਸ ਕਰਦਾ ਹੈ। ਇਹਦੇ ਹੀ ਕਬੀਨਾ ਦੇ ਜਿਹੜੇ ਲੋਕ ਨੇ। ਸਰਦਾਰ ਜੀ ਨੇ ਬਹੁਤ ਅੱਛਾ ਆਇਨਾ ਦਿਖਾਇਆ ਜੈ ਸ਼ਾਹ ਨੂੰ, narendra modi ਨੂੰ, ਗੋਬਰ ਆਰਿਆ ਨੂੰ। ਇਹ ਜਿੰਨੇ ਇਹਨਾਂ ਦੇ ਲੋਕ ਨੇ, ਬਾਂਦਰ ਸੈਨਾ, ਇਹ ਕੀ ਕਰ ਰਹੇ ਨੇ? ਸਿਰਫ ਪੋਲਿਟਿਕਸ ਕਰ ਰਹੇ ਨੇ। ਮੋਦੀ ਨੂੰ ਹੀਰੋ ਬਣਾਉਣ ਦੇ ਚੱਕਰਾਂ ਦੇ ਅੰਦਰ ਮੋਦੀ ਬਹੁਤ ਗੰਦੀ ਤਰ੍ਹਾਂ ਐਕਸਪੋਜ਼ ਹੋ ਗਏ। ਤੁਸੀਂ ਅੰਦਾਜ਼ਾ ਲਾਓ, ਪਹਿਲਗਾਮ ਦੇ ਅੰਦਰ ਸਰਦਾਰ ਜੀ ਦੱਸ ਰਹੇ ਨੇ ਕਿ ਅਗਰ ਅਸੀਂ ਜਾਈਏ ਉੱਥੇ ਤੇ ਸਾਡੀ 10 ਵਾਰੀ ਚੈਕਿੰਗ ਹੁੰਦੀ ਹੈ।
ਤਕਰੀਬਨ 10 ਲੱਖ ਫੌਜ ਹੈ ਕਸ਼ਮੀਰ ਦੇ ਅੰਦਰ, ਪਹਿਲਗਾਮ ਦੇ ਅੰਦਰ। ਰਾਅ ਕਿੱਥੇ ਸੀ ਤੁਹਾਡਾ? ਤੁਹਾਡੀਆਂ ਖੁਫੀਆ ਏਜੰਸੀਆਂ ਕਿੱਥੇ ਸੀ? ਤੁਹਾਡਾ ਡਿਫੈਂਸ ਸਿਸਟਮ ਕਿੱਥੇ ਸੀ ਕਿ ਤੁਹਾਡੇ ਉੱਥੇ ਬੰਦੇ ਕਤਲ ਕਰ ਦਿੱਤੇ ਗਏ ਤੇ ਉਹ ਬੰਦੇ ਫਿਰ ਵਾਪਸ ਵੀ ਚਲੇ ਗਏ? ਇਹ ਚੀਜ਼ਾਂ ਬਹੁਤ ਅੱਛੀ ਤਰ੍ਹਾਂ ਦਿਖਾਉਂਦੀਆਂ ਨੇ ਕਿ ਮੋਦੀ ਕਿਸ ਤਰ੍ਹਾਂ ਪ੍ਰੋਪੇਗੈਂਡੇ ਕਰ ਰਹੇ ਖੁਦ ਹੀ। ਹੁਣ ਜਿਸ ਤਰ੍ਹਾਂ ਪੰਜਾਬ ਤੇ ਖੁਦ ਹੀ ਹਮਲਾ ਕਰਕੇ ਇਲਜ਼ਾਮ ਲਾ ਰਿਹਾ ਹੈ ਪਾਕਿਸਤਾਨ ਤੇ, ਤੇ ਪਾਕਿਸਤਾਨ ਦਾ ਮੌਕਫ ਇਹੀ ਹੈ ਕਿ ਅਗਰ ਅਸੀਂ ਜਦੋਂ ਹਮਲਾ ਕਰਾਂਗੇ, ਅਸੀਂ ਨਾ ਤੇ ਪੰਜਾਬ ਨੂੰ ਟਾਰਗੇਟ ਕਰਨਾ, ਸਾਡਾ ਟਾਰਗੇਟ ਦਿੱਲੀ ਹੋਏਗਾ, ਤੇ ਅਸੀਂ ਜਦੋਂ ਹਮਲਾ ਕਰਾਂਗੇ ਤੇ ਤੁਹਾਨੂੰ ਫਿਰ ਹੈਡਲਾਈਨਾਂ ਦੇ ਅੰਦਰ ਨਹੀਂ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਇਹ ਪਾਕਿਸਤਾਨ ਨੇ ਹਮਲਾ ਕੀਤਾ ਹੈ। ਆਪਣੇ ਹੀ ਦਰਬਾਰਾਂ ਤੇ, ਗੁਰਦੁਆਰਿਆਂ ਤੇ ਹਮਲੇ ਕਰਕੇ ਫਿਰ ਬਚਾ ਕੇ ਇਹ ਨੈਰੇਟਿਵ ਦੇ ਰਿਹਾ ਹੈ ਕਿ ਪਾਕਿਸਤਾਨ ਵੱਲੋਂ ਹਮਲੇ ਹੋ ਰਹੇ ਨੇ, ਸਿੱਖਾਂ ਨੂੰ ਪਾਕਿਸਤਾਨ ਦੇ ਖਿਲਾਫ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਅੰਦਰ ਬਹੁਤ ਬੁਰੀ ਤਰ੍ਹਾਂ ਨਾਕਾਮ ਹੋਇਆ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।